ਹੜ੍ਹਾਂ ਦੇ ਸੰਕਟ ਦੇ ਵਿਚਾਲੇ ਐਕਸ਼ਨ ਮੋਡ 'ਚ ਨਜ਼ਰ ਆ ਰਹੇ ਨੇ CM Bhagwant Mann. ਹੜ੍ਹ ਪ੍ਰਬੰਧਨ ਨੂੰ ਲੈ ਕੇ ਚੰਡੀਗੜ੍ਹ 'ਚ ਅੱਜ high level meeting CM Bhagwant Mann ਦੇ ਵੱਲੋਂ ਕੀਤੀ ਜਾਏਗੀ। ਕੈਬਨਿਟ ਮੰਤਰੀ ਤੇ ਹੋਰ ਅਧਿਕਾਰੀ ਵੀ ਬੈਠਕ 'ਚ ਮੌਜੂਦ ਰਹਿਣਗੇ, ਸ਼ਾਮਲ ਰਹਿਣਗੇ। ਜ਼ਮੀਨੀ ਪੱਧਰ ਤੇ ਰਾਹਤ ਕਾਰਜਾਂ ਦੀ ਸਮੀਖਿਆ CM Bhagwant Mann ਦੇ ਵੱਲੋਂ ਕੀਤੀ ਜਾਏਗੀ ਤੇ ਹੜ੍ਹਾਂ ਦੇ ਸੰਕਟ ਦੇ ਵਿਚਾਲੇ CM Bhagwant Mann action mode 'ਚ ਨਜ਼ਰ ਆ ਰਹੇ ਨੇ। ਦੱਸ ਕੇ ਹੜ੍ਹ ਪ੍ਰਬੰਧਨ ਨੂੰ ਲੈ ਕੇ ਚੰਡੀਗੜ੍ਹ 'ਚ ਇੱਕ ਹਾਈ ਲੈਵਲ ਮੀਟਿੰਗ ਉਹਨਾਂ ਦੇ ਵੱਲੋਂ ਕੀਤੀ ਜਾਏਗੀ, ਕਿਉਂਕਿ 7 ਜ਼ਿਲ੍ਹੇ ਲਗਾਤਾਰ ਹੜ੍ਹਾਂ ਦੀ ਚਪੇਟ 'ਚ ਆਏ ਹੋਏ ਨੇ। ਗੁਰਦਾਸਪੁਰ ਤੇ ਪਠਾਨਕੋਟ 'ਚ ਜੋ ਹਾਲਾਤ ਨੇ ਬਹੁਤ ਹੀ ਖਰਾਬ ਨੇ। ਫਾਜ਼ਿਲਕਾ, ਫਿਰੋਜ਼ਪੁਰ ਦੇ ਵੀ ਹਾਲਾਤ ਬਹੁਤ ਹੀ ਖਰਾਬ ਨੇ। ਬੀਤੇ ਕੱਲ ਦੀਆਂ ਇਹ ਤਸਵੀਰਾਂ ਜਦੋਂ ਕਿ ਬਿਆਸ ਦਾ ਦੌਰਾ ਕਰਨ ਉੱਥੇ ਪਹੁੰਚੇ ਸੀ ਹੜ੍ਹ ਪ੍ਰਬੰਧਨ ਇਲਾਕਿਆਂ ਦਾ, ਤੇ ਵੱਖ-ਵੱਖ ਥਾਵਾਂ ਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਸੀ, ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਸੀ। ਇੱਕ ਦਿਨ ਪਹਿਲਾਂ ਗੁਰਦਾਸਪੁਰ ਦੇ ਵੱਖ-ਵੱਖ ਪਿੰਡਾਂ 'ਚ ਵੀ ਗਏ ਸੀ ਤੇ ਉੱਥੇ ਉਹਨਾਂ ਨੇ CM Bhagwant Mann ਨੇ ਆਪਣਾ ਹੈਲੀਕਾਪਟਰ ਹੀ ਰਾਹਤ ਕਾਰਜਾਂ ਵਾਸਤੇ ਸੌਂਪ ਦਿੱਤਾ ਸੀ ਤੇ ਅੱਜ ਚੰਡੀਗੜ੍ਹ 'ਚ CM high level meeting ਕਰਨਗੇ। ਹੜ੍ਹ ਪੀੜਤਾਂ ਲਈ CM Bhagwant Mann ਤੇ ਜੋ ਮੰਤਰੀ ਨੇ ਉਹਨਾਂ ਨੇ ਆਪਣੀ ਸੈਲਰੀ ਦਾਨ ਕੀਤੀ ਹੈ। ਇੱਕ ਮਹੀਨੇ ਦੀ ਸੈਲਰੀ ਦਾਨ ਕਰਨਗੇ ਮੁੱਖ ਮੰਤਰੀ ਭਗਵੰਤ ਮਾਨ। ਪੰਜਾਬ ਸਰਕਾਰ ਦੇ ਸਾਰੇ ਮੰਤਰੀ ਤੇ ਵਿਧਾਇਕ ਵੀ ਆਪਣੀ ਸੈਲਰੀ ਦੇਣਗੇ ਡਿਜ਼ਾਸਟਰ ਫੰਡ 'ਚ। ਹੜ੍ਹ ਪੀੜਤਾਂ ਦੇ ਲਈ ਇੱਕ ਮਹੀਨੇ ਦੀ ਤਨਖਾਹ ਦਾਨ ਕੀਤੀ ਜਾਏਗੀ, ਡੋਨੇਟ ਕੀਤੀ ਜਾਏਗੀ। ਲੋਕਾਂ ਦੀ ਮਦਦ ਤੇ ਰਾਹਤ ਕਾਰਜਾਂ ਦੇ ਲਈ ਇਹ ਤਨਖਾਹ ਦਿੱਤੀ ਜਾਏਗੀ। ਸਰਕਾਰ ਪੂਰੀ ਤਨਦੇਹੀ ਦੇ ਨਾਲ ਲੋਕਾਂ ਦੇ ਨਾਲ ਖੜੀ ਹੈ। CM Bhagwant Mann ਨੇ ਇਸ ਗੱਲ ਦਾ ਜ਼ਿਕਰ ਕੀਤਾ, ਜਲਦ ਹੀ ਸਾਰੇ ਹਾਲਾਤ ਠੀਕ ਹੋਣਗੇ, ਨਾਰਮਲ ਹੋਣਗੇ। News18 ਤੇ ਕਾਂਗਰਸ ਵਿਧਾਇਕ ਪ੍ਰਗਟ ਸਿੰਘ ਨੇ ਕਿਹਾ ਕਿ ਕਾਂਗਰਸ ਦੇ ਵਿਧਾਇਕ ਵੀ ਆਪਣੀ ਸੈਲਰੀ ਦੇਣਗੇ ਤੇ ਹੜ੍ਹ ਪੀੜਤਾਂ ਦੀ ਮਦਦ ਲਈ CM Bhagwant Mann ਤੇ ਜੋ ਮੰਤਰੀ ਨੇ, ਵਿਧਾਇਕ ਨੇ, ਉਹ ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ ਹੈ ਕਿ ਉਹ ਇੱਕ ਇੱਕ ਮਹੀਨੇ ਦੀ ਸੈਲਰੀ ਡੋਨੇਟ ਕਰਨਗੇ ਡਿਜ਼ਾਸਟਰ ਫੰਡ 'ਚ। ਦੂਸਰੇ ਪਾਸੇ ਜੋ ਪ੍ਰਗਟ ਸਿੰਘ ਨੇ, ਵਿਧਾਇਕ ਨੇ ਕਾਂਗਰਸ ਦੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਕਾਂਗਰਸ ਦੇ ਵਿਧਾਇਕ ਵੀ ਨੇ ਉਹ ਵੀ ਇੱਕ ਇੱਕ ਮਹੀਨੇ ਦੀ ਸੈਲਰੀ ਡਿਜ਼ਾਸਟਰ ਫੰਡ 'ਚ ਉਹਨਾਂ ਦੇ ਵੱਲੋਂ ਦਿੱਤੀ ਜਾਏਗੀ।
ਬਹੁਤ ਕੁਝ ਕਰਨਾ ਚਾਹੀਦਾ ਹੈਗਾ, ਲੇਕਿਨ ਅਸਲੀ ਗੱਲ ਹੈ ਇਹ ਜਿਹੜੇ ਅਰੇਂਜਮੈਂਟਸ ਆ ਇਹ ਸਾਰੇ ਪਹਿਲਾਂ ਹੁੰਦੇ ਆ, ਬਾਅਦ ਚ ਨਹੀਂ ਹੁੰਦੇ,
ਹੂੰ ਹੂੰ
ਕਿਉਂਕਿ ਸਰਕਾਰ ਜਿਹੜੀ ਆ ਉਹ ਈਵੈਂਟ ਕ੍ਰੀਏਟ ਕਰਦੀ ਆ। ਮੈਨੂੰ ਲੱਗਦਾ ਇਹ ਵੀ ਇੱਕ ਈਵੈਂਟ ਵਾਂਗ ਹੀ ਇਹ ਚਲਾ ਰਹੇ ਹੈਗੇ ਆ, ਕਿਉਂਕਿ ਪਹਿਲਾਂ ਤੇ ਕਲੇਮ ਕਰਦੇ ਹੁੰਦੇ ਸੀ ਵੀ ਅਸੀਂ ਸਾਰੇ ਇੰਤਜ਼ਾਮ ਕਰ ਲਏ ਹੈਗੇ ਆ।
ਹੂੰ ਹੂੰ
ਤੇ ਲੇਕਿਨ ਮੈਨੂੰ ਜਿੰਨੀ ਕੁ ਗੱਲ ਟੈਕਨੀਕਲੀ ਇਨਫੋਰਮੇਸ਼ਨ ਮੈਨੂੰ ਸਮਝ ਆਉਂਦੀ ਹੈਗੀ ਆ ਵੀ ਜਿੰਨਾ ਹੌਲੀ ਹੌਲੀ ਪਾਣੀ ਛੱਡਣ ਦੀ ਜ਼ਰੂਰਤ ਸੀ, ਇਹਨਾਂ ਨੇ ਓਨਾ ਪਾਣੀ ਹੌਲੀ ਹੌਲੀ ਛੱਡਿਆ ਤਾਂ ਹੈ ਨਹੀਂਗਾ, ਕਿਉਂਕਿ ਜਦੋਂ ਜਿਹੜਾ ਐਕਸੀਡ ਕਰ ਗਿਆ ਤੇ ਫਿਰ ਮੈਨੂੰ ਲੱਗਦਾ ਪਿੰਡਾਂ ਨੂੰ ਇਨਫੋਰਮ ਵੀ ਨਹੀਂ ਕੀਤਾ ਗਿਆ,
ਜੀ, ਹੂੰ ਹੂੰ ਚਲੋ ਹੁਣ ਤੇ
ਕਿਉਂਕਿ ਇਹ ਸਾਰੀਆਂ ਚੀਜ਼ਾਂ ਬਰਾੜ ਸਾਹਿਬ ਪਹਿਲਾਂ ਹੁੰਦੀਆਂ ਹੈਗੀਆਂ। ਪਰ ਜਿਹੜੀ ਗੱਲ CM ਸਾਹਿਬ ਨੇ ਕਹੀ ਆ ਜਾਂ ਸਾਡੇ ਪ੍ਰਧਾਨ ਸਾਹਿਬ ਨੇ ਕਹੀ ਆ, ਅਸੀਂ ਬਿਲਕੁਲ ਇਕੱਲੀ ਤਨਖਾਹ ਹੀ ਨਹੀਂ ਦੇਵਾਂਗੇ, ਹੋਰ ਵੀ ਜੋ ਕੁਝ ਕੰਟਰੀਬਿਊਟ ਹੋਇਆ ਉਹ ਬਿਲਕੁਲ ਕਰਾਂਗੇ, ਤਾਂ ਕਿ ਜਿਹੜੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਉਹਨਾਂ ਦੀ ਰੀਹੈਬ ਲਈ ਜੋ ਜੋ ਵੀ ਕਰਨਾ ਪਿਆ, ਜਿੰਨਾ ਜਿੰਨਾ ਵੀ ਅਫੋਰਡ ਕਰਦੇ ਹੈਗੇ, ਬਿਲਕੁਲ ਕਰਾਂਗੇ।
ਅੱਛਾ, ਤੁਸੀਂ ਸਾਰੇ ਕਾਂਗਰਸ ਦੇ ਵਿਧਾਇਕ ਵੀ ਦੇ ਰਹੇ ਹੋ ਆਪਣੀ ਸੈਲਰੀ ਇੱਕ ਮਹੀਨੇ ਦੀ?
ਹਾਂ, ਬਿਲਕੁਲ ਦੇਵਾਂਗੇ।
ਨੇ ਸਾਡੇ ਤੇ ਕਿਰਪਾ ਕੀਤੀ ਹੋਈ ਹੈ, ਹਰੇਕ ਨੂੰ ਇਹ ਹੁਕਮ ਹੈ ਵੀ ਆਪਾਂ ਦਸਵੰਧ ਕੱਢਣਾ, ਤੇ ਦਸਵੰਧ ਅਗਰ ਸਹੀ ਜਗ੍ਹਾ ਤੇ ਲੱਗ ਜੇ। ਹੁਣ ਸਾਡੇ ਪੰਜਾਬ ਦੇ ਵਿੱਚ ਬੜੀ ਵੱਡੀ ਜਿਹੜੀ ਤਰਾਸਦੀ ਆਈ ਹੋਈ ਹੈ, ਸੋ ਇਹਦੇ 'ਚ ਜਿਹੜੇ ਲੋੜਵੰਦ ਲੋਕ ਆ ਉਹਨਾਂ ਨੂੰ ਆਪਾਂ ਉਹਨਾਂ ਦੀ ਮਦਦ ਕਰ ਸਕੀਏ ਤਾਂ ਬਹੁਤ ਚੰਗਾ। ਲੇਕਿਨ ਜਿਵੇਂ ਬਹੁਤ ਮਤਲਬ ਆਪਾਂ ਤਾਂ ਕੁਝ ਵੀ ਨਹੀਂ, ਇਹ ਤਾਂ ਮਤਲਬ ਤਿਣਕਾ ਮਾਤਰ ਹੈ। ਮਤਲਬ ਪੰਜਾਬ ਦੇ ਵਿੱਚ ਚਲੋ ਇਹ ਡਿਜ਼ਾਸਟਰ ਤਾਂ ਹੋ ਗਿਆ, ਇਸ ਤਰ੍ਹਾਂ ਦੀ ਆਫਤ ਆ ਗਈ, ਲੇਕਿਨ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਹੋਈ, ਅਸੀਂ ਇੱਕ ਦੂਜੇ ਦਾ ਹੱਥ ਫੜ ਲੈਂਦੇ ਹਾਂ। ਤੇ ਮੈਨੂੰ ਆਸ ਹੈ ਵੀ ਹਰੇਕ ਦੀ ਮਦਦ ਹੋਏਗੀ। ਔਰ ਮੈਨੂੰ ਇੱਕ ਹੋਰ ਨਵੀਂ ਖਬਰ ਪਤਾ ਲੱਗੀ ਹੈ ਵੀ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਵੀ ਸਾਰੇ ਜਾਣੇ ਦੇਣ, ਬਿਲਕੁਲ ਸਾਰਿਆਂ ਨੂੰ ਹੀ ਆਪਦੇ ਵੱਲੋਂ ਹਾਂ, ਇੱਕ ਮਹੀਨੇ ਦੀ ਸੈਲਰੀ ਦੇਣ, ਬਿਲਕੁਲ ਬਹੁਤ ਅੱਛੀ ਗੱਲ ਹੈ ਜੀ।
ਸਾਰੇ ਵਿਧਾਇਕ ਮੰਤਰੀ ਇੱਕ ਮਹੀਨੇ ਦੀ ਸੈਲਰੀ ਦੇਣ।
CM Bhagwant Mann ਦੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਰਹਿਣਗੇ ਅੱਜ CM Bhagwant Mann. Beas ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ CM Bhagwant Mann ਦੇ ਵੱਲੋਂ ਕੀਤਾ ਗਿਆ। ਮੌਜੂਦਾ ਸਥਿਤੀ ਦਾ ਜਾਇਜ਼ਾ ਖੁਦ CM Bhagwant Mann ਨੇ ਗਰਾਊਂਡ ਜ਼ੀਰੋ ਤੇ ਉਤਰ ਕੇ ਲਿਆ। ਪੀੜਤ ਲੋਕਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ। ਪੀੜਤ ਲੋਕਾਂ ਨੂੰ ਹਰ ਸੰਭਵ ਮਦਦ ਦਾ ਭਰੋਸਾ ਵੀ ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ। ਤੇ ਹੜ੍ਹ ਪੀੜਤ ਇਲਾਕਿਆਂ ਦੇ ਦੌਰੇ ਤੇ ਰਹੇ CM Bhagwant Mann. Beas ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਗਿਆ। ਮੌਜੂਦਾ ਸਥਿਤੀ ਦਾ ਉਹਨਾਂ ਨੇ ਜਾਇਜ਼ਾ ਲਿਆ। ਪੀੜਤ ਲੋਕਾਂ ਦੇ ਨਾਲ ਗੱਲਬਾਤ ਵੀ ਉਹਨਾਂ ਦੇ ਵੱਲੋਂ ਕੀਤੀ ਗਈ। ਇਸ ਦੌਰਾਨ ਜੋ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ ਉਹ ਵੀ ਉਹਨਾਂ ਦੇ ਨਾਲ ਹੀ ਮੌਜੂਦ ਰਹੇ। ਜੋ ਕੈਬਨਿਟ ਮੰਤਰੀ ਨੇ ਹਰਭਜਨ ਈਟੀਓ ਉਹ ਵੀ ਉਹਨਾਂ ਦੇ ਨਾਲ ਹੀ ਮੌਜੂਦ ਰਹੇ ਤੇ ਮੌਜੂਦਾ ਸਥਿਤੀ ਕੀ ਕੁਝ ਹੈ ਉਹਨਾਂ ਤੋਂ ਜਾਣਕਾਰੀ CM Bhagwant Mann ਦੇ ਵੱਲੋਂ ਹਾਸਲ ਕੀਤੀ ਗਈ।